ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਜੇ ਗੱਲਬਾਤ ਕਰ ਲਈ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ, ਕਿਉਂਕਿ ਅਕਸਰ ਵੀਡੀਓ ਬਣਾਉਂਦੇ ਰਹਿੰਦੇ। ਇਸ ਘਰ ਦੇ ਵਿੱਚੋਂ ਗਾਵਾਂ ਦਿਖਾਵਾਂਗੇ ਪੰਜ ਜਰਸੀ ਤੇ ਇੱਕ ਦਿਖਾਵਾਂਗੇ ਫੁੱਲ ਵੱਡੇ ਕੱਦ ਕਾਠ ਵਾਲੀ ਐਚ ਐਫ। ਰੇਟ ਉਹਦਾ ਬਿਲਕੁਲ ਹੈਰਾਨ ਕਰਨ ਵਾਲੀ ਕਰਾਵਾਂਗੇ ਆਪਾਂ। ਤੇ ਜਰਸੀ ਆ ਗਈਆਂ ਜਿਹੜੀਆਂ ਦੰਦਾਂ 'ਚ ਵੀ ਆ ਗਈਆਂ, ਬੈੜਾ ਵਿੱਚ ਕੁਆਲਿਟੀ ਆ ਗਈ ਪੂਰੀ ਟੌਪ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਤੇ ਬਾਕੀ ਰੇਟ ਜਿਹੜਾ ਹੁੰਦਾ ਸਟਾਰਟਿੰਗ 'ਚ ਹੀ ਦੱਸ ਦਣਾ ਵੀ ਇਸ ਘਰ ਦੇ ਵਿੱਚੋਂ ਜਿੰਨੇ ਕੁ ਜਾਨਵਰ ਖਰੀਦਾਂਗੇ ਰੇਟ ਬਿਲਕੁਲ ਨਾਰਮਲ ਹੁੰਦਾ ਤੇ ਕੁਆਲਿਟੀ ਜਾਨਵਰ ਦੀ ਚੰਗੀ ਹੁੰਦੀ ਆ। ਆ ਜਾੜੀ ਹੋਰ ਕਿਵੇਂ ਆ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਉੱਥੋਂ ਕਰ ਲਈਏ ਸ਼ੁਰੂ ਫਿਰ।
ਹਾਂਜੀ ਬਾਈ।
ਆ ਜਾ ਇੱਧਰਲੇ ਬੰਨੇ ਲਿਆ ਗੈਰੀ, ਇੱਥੇ ਮਾਰਦੇ ਕੈਮਰਾ, ਲੈ ਤੋੜ ਦੋ ਜੀ ਖੋਲ ਕੇ। ਸੂਆ ਕਿਹੜਾ ਬਾਈ ਇਹਦਾ?
ਇਹ ਪਹਿਲੇ ਸੂਏ ਆ ਬਾਈ, ਬੱਸੀ ਮਗਰਾ।
ਉਹ ਨਾਲ ਵੀ ਬੱਚੀ ਆ ਇਹਦੇ।
ਹਾਂਜੀ ਹਾਂ।
ਸੂਆ ਪਹਿਲਾ, ਆਪ ਵੀ ਬੱਚੀ ਆ ਤੇ ਨਾਲ ਵੀ ਬੱਚੀ ਆ, ਤੇ ਰੰਗ ਰੂਪ ਦੀ ਕੁਆਲਿਟੀ ਆ ਗਈ ਬਿਲਕੁਲ ਟੌਪ ਦੀ, ਜਮਾ ਐਨ ਗਹਿਰਾ ਰੰਗ ਆ ਗਿਆ।
ਹਾਂਜੀ।
ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਚਾਰ ਦੰਦ ਬਾਈ।
ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ। ਸੂਈ ਕਿੰਨੇ ਦਿਨ ਦੀ ਹੋ ਗਈ ਜੀ?
ਸੂਈ ਬਾਈ ਆ ਗੰਦ ਮੰਦ ਮਾਰਦੀ ਆ, ਹਲੇ ਹੋ ਗਏ ਜਾਣੀ ਦਸ ਬਾਰਾਂ ਦਿਨ ਸੂਈ ਨੂੰ।
ਹਾਂ, ਇੱਥੇ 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 ਖੜਾ ਕੇ ਦਿਖਾ ਦੇ। ਕੇਰਾਂ ਹੋਰ ਕਮਾਲਾ ਕਮਾਲਾ, ਕੇਰਾਂ ਹੋਰ ਕਮਾਲਾ ਉਰੋਂ। ਸੂਈ ਹੋ ਗਈ ਦਸਾਂ ਬਾਰਾਂ ਦਿਨਾਂ ਦੀ ਤੇ ਆਰਡਰ ਹੈਗਾ ਸਟਿਚ। ਚਬਾਈ ਚਬੂਈ ਦੀ ਕਿਵੇਂ ਆ ਇਹ?
ਚਬਾਈ ਦੀ ਇੱਕ ਨੰਬਰ ਵੀਰੇ, ਮੋਟੀ ਧਾਰ ਆ।
ਆ ਕੱਦ ਕਾਠ ਵੀ ਇਹਦਾ ਖਰ ਚੰਗਾ ਆ ਗਿਆ ਹਨਾ।
ਹਾਂਜੀ ਹਾਂ।
ਆਰਡਰ ਬਿਲਕੁਲ ਸਟਿਚ ਆ, ਕੁਆਲਿਟੀ ਚੰਗੀ ਆ ਤੇ ਨਾਲ ਵੀ ਇਹਦੇ ਬੱਚੀ ਆ ਗਈ ਤੇ ਦੰਦਾਂ 'ਚ ਆ ਗਈ ਜੇ ਗੱਲਬਾਤ ਕਰ ਲਈਏ ਚਾਰ ਦੰਦ ਆ। ਇਸ ਤਰ੍ਹਾਂ ਦਿਖਾ ਦੀ ਸਮਾਰ ਕੇ ਤੇ ਬੈਕ ਤੋਂ ਦਿਖਾ ਦੀ ਆਰਡਰ ਤੇ ਬਾਡੀ ਬੂਡੀ ਵੀ ਦਿਖਾ ਦੀ ਇਹਦੀ ਉਸਤਾਦ। ਹੁਣ ਦੁੱਧ ਕਿੰਨਾ ਰੈਡੀ ਆ ਇਹ ਥੱਲੇ?
ਬਾਈ ਅੱਜ ਆਈ ਆ ਦੇਖ, ਉਹਦਾ ਚੌਦਾਂ ਕਹਿੰਦੇ ਸੀ ਮਾਲਕ, ਆਪਾਂ ਬਾਰਾਂ ਦੇਵਾਂਗੇ। ਠੀਕ ਆ, ਕਿਉਂ ਬਾੜ ਛਬਰ 'ਚ ਭੰਨਿਆ ਜਾਂਦਾ ਡੰਗਰਾ।
ਠੀਕ ਆ ਗੱਲ।
ਦੇਖ ਲਓ ਬਾਈ, ਗੰਦ ਮੰਦ ਹੱਲੇ ਮਾਰ ਰਹੀ ਆ ਵੇ।
ਕੱਢ ਤੇ ਚੱਲਦੀ ਆ ਹਨਾ, ਬਾਰਾਂ ਤੇਰਾਂ ਦਿਨ ਦੀ ਕਲੀਅਰ ਆ।
ਹਾਂ ਜੀ ਹਾਂ। ਉਹ ਬੱਚੀ ਆ ਦੇਖੋ ਕਿੰਨੀ ਪਿਓਰ ਪੂਰੀ ਵਧੀਆ ਬੱਚੀ ਆ ਭਾਈ।
ਆ ਨਾਲ ਆ ਗਈ ਇਹਦੇ ਸੱਜਣੋਂ ਬੱਚੀ, ਲੰਬਾਈ ਲੰਬੂਈ ਬਹੁਤ ਆ, ਬੱਚੀ ਵੀ ਚੰਗੀ ਕੁਆਲਿਟੀ ਦੀ ਆ ਗਈ।
ਬੱਚੀ ਲੈ
ਤੇ ਆਰਡਰ ਵੀ ਇਹਦਾ ਜੇ ਗੱਲਬਾਤ ਕਰ ਲਈਏ ਬੱਚੀ ਦਾ, ਜਿਵੇਂ ਤੁਹਾਨੂੰ ਮੈਂ ਦਿਖਾਇਆ ਸਟਿਚ ਆਰਡਰ ਚ ਆ ਗਈ। ਇੱਥੋਂ ਦਿਖਾ ਦੇ ਫੇਸ ਕੁਆਲਿਟੀ ਇੱਕ ਵਾਰੀ। ਹਾਂ, ਇੱਕ ਇੱਕ ਵਾਰੀ ਇੱਧਰ ਮਾਰ ਦੇ, ਬੈਠ ਦੇ ਪਛਾਣ ਹੋ ਕੇ ਦਿਖਾ ਦੇ ਸਮਾਰ ਕੇ।
ਬੋਦੀ ਵਾਲੀ ਆ ਪੂਰੀ ਬੱਚੀ ਇਹ ਵੀ।
ਆ ਜਿਵੇਂ ਉਹ ਕਹਿ ਦਿੰਦੇ ਨੇ ਨਾ ਵੀ ਪਿਓਰਿਟੀ ਹੁੰਦੀ ਆ ਹਨਾ ਇਹਦੇ ਚ, ਆ ਬੋਦੇ ਵਾਲੀ ਆ ਗਈ ਤੇ ਮੋਟੀ ਅੱਖ ਚ ਆ ਗਈ, ਆ ਗਈ ਪਿਓਰ ਜਰਸੀ ਤੇ ਰੰਗ ਰੂਪ ਦੀ ਵੀ ਐਨ ਆ ਗਈ ਸਿਰਾ ਕੁਆਲਿਟੀ ਦੀ।
ਹਾਂ ਜੀ ਹਾਂ।
ਪੈਸੇ ਕਿੰਨੇ ਲਵਾਂਗੇ ਜੀ?
ਇਹਦਾ ਪੰਤਾਲੀ ਹਜ਼ਾਰ ਆ ਜੀ, ਮਾਨ ਤਾਨ ਕਰ ਦਾਂਗੇ।
ਇਹਦਾ ਲਵਾਂਗੇ ਸਿਰਫ ਪੰਤਾਲੀ ਹਜ਼ਾਰ ਰੁਪਇਆ, ਮਾਨਤਾਨ ਆਏਗਾ ਇਹਦਾ ਕਰ ਦਾਂਗੇ।
ਹਾਂਜੀ। ਕੱਦ ਦੇਖ ਲਓ ਤੁਸੀਂ।
ਹਾਂ, ਕੱਦ ਵਿੱਡ ਵੀ ਚੰਗਾ ਤੇ ਕੁਆਲਿਟੀ ਯਾਰ ਇਹ ਚ ਫੁੱਲ ਕੁਆਲਿਟੀ ਆ ਗਈ ਐਨ ਪੂਰੀ ਜਿੰਨੀ ਕਹਿੰਦੇ ਹੁੰਦੇ ਨੇ। ਆਰਡਰ ਵੀ ਸਟਿਚ ਆ ਗਿਆ ਵੀ ਹਰੇਕ ਪੱਖ ਤੋਂ ਚੰਗੀ ਆ ਗਈ ਤੇ ਆ ਵੀ ਇਹ ਦੰਦਾਂ 'ਚ ਗਈ ਤੇ ਨਾਲ ਵੀ ਇਹਦੇ ਬੱਚੀ ਆ ਗਈ।
ਆ ਵੀ ਖੋਲੋ ਜੀ।
ਤੇ ਹੁਣ ਮਾਰਦੇ ਇੱਧਰਲੇ ਬੰਨੇ ਆ ਵੀ ਮੇਰਾ ਖਿਆਲ ਆ ਦੰਦਾਂ 'ਚ ਹੀ ਹੋਊ ਨਾ,
ਇਹ ਬੱਚੀ ਬਾਈ ਖੀਰੀ ਮੰਨ ਲਓ ਜਾਣੀ ਇੱਕ ਦੰਦ ਹੀ ਪੱਟਿਆ ਨੇ, ਇੱਕ ਹੀ ਵੱਡਾ ਵਾ।
ਇੱਕ ਦੰਦ ਪੱਟਿਆ ਹਜੇ, ਸੂਆ ਪਹਿਲਾ।
ਹਾਂਜੀ। ਸੂਆ ਪਹਿਲਾ ਹੱਲੇ ਇਹ ਲਊਗੀ ਬਾਈ ਦਸ ਬਾਰਾਂ ਦਿਨ ਬੱਚੀ
ਇਹ ਕਿਆ ਇੱਕ ਦਿਨ ਕੱਢਦੀ ਆ? ਦਸਾਂ ਬਾਰਾਂ ਦਿਨਾਂ ਤੱਕ ਤਾਂ ਬਹੁਤ ਬਣ ਜੂ ਇਹ ਥੱਲੇ।
ਪੂਰੀ ਵਧੀਆ ਬਣੂਗੀ।
ਆ ਕੱਦ ਇਹਦਾ ਆ ਗਿਆ ਦਰਮਿਆਨਾ, ਕਿਉਂਕਿ ਸੂਆ ਪਹਿਲਾ, ਖੀਰੀ ਇਹ ਆ ਗਈ ਹਜੇ।
ਹਾਂ, ਇਹ ਉਮਰ ਦੀ ਨਿਆਣੀ ਆ, ਨਿਆਣੀ ਆ ਉਮਰ ਦੀ।
ਇੱਥੇ ਖੜਾ ਲਈ ਬਾਈ ਮੋੜ ਕੇ ਮਾੜਾ ਜਿਹਾ। ਉਮਰ ਦੀ ਆ ਗਈ ਬਿਲਕੁਲ ਨਿਆਣੀ, ਇਹਨੇ ਕੱਦ ਵਿੱਡ ਅੱਗੇ ਕਰਨਾ। ਇੱਥੋਂ ਫੇਸ ਕੁਆਲਿਟੀ ਦਿਖਾ ਦੇ।
ਇਹ ਵੀ ਪੂਰੀ ਪਿਓਰ ਚ ਆ, ਕੰਨਾਂ ਤੇ ਜੱਤ ਜੁੱਤ ਦੇਖੋ ਤੁਸੀਂ।
ਜਰਸੀ ਜਿੰਨੀਆਂ ਦਿਖਾਊਂਗਾ ਪੰਜੇ ਪੂਰੀਆਂ ਪਿਓਰ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਵੱਡੀ ਐਚ ਐਫ। ਲੈ ਚਲਾ ਇਹਨੂੰ ਬਾਈ।
ਇਹ ਕੱਢ ਦੂ ਲਾਡੀ ਦਸ ਤੋਂ ਬਾਰਾਂ ਦਿਨ।
ਹਾਂ ਬਾਈ, ਲੈ ਜੂਗੀ, ਬਣੂ ਚੰਗੀ ਜਾਣੀ ਬੱਚੀ
ਆ ਹੌਲੀ ਤੋਰ ਮਾੜਾ ਜਿਹਾ, ਆਰਡਰ ਆਰਡਰ ਚੰਗਾ ਬਣਾਊ ਤੇ ਸਟਿਚ ਬਣਾਊਗੀ, ਬਿਲਕੁਲ ਟੁੱਟਵਾਂ ਆਰਡਰ ਨਹੀਂ ਬਣਾਉਂਦੀ।
ਐਨ ਪੂਰਾ ਵਧੀਆ।
ਬਾਕੀ ਇਹ ਸੱਜਣ ਨੇ ਲੈ ਕੇ ਜਾਣੀ ਆ ਚੀਜ਼, ਇਹ ਵੀ ਕੁਆਲਿਟੀ ਦੀ ਆ ਗਈ ਪੂਰੀ ਪੂਰੀ ਐਨ ਟੌਪ ਕੁਆਲਿਟੀ ਕਹਿ ਲਈਏ ਆਪਾਂ। ਰੰਗ ਰੂਪ ਦੀ ਚੰਗੀ ਆ ਤੇ ਬਾਕੀ ਬਾਡੀ ਬੂਡੀ ਵੀ ਚੰਗੀ ਆ ਤੇ ਆਰਡਰ ਆਰਡਰ ਬਣਾਊਗੀ ਬਾ ਕਮਾਲ ਥੱਲਿਓਂ ਤੇ ਥਣ ਥੁਣ ਵੀ ਚੰਗਾ ਲੱਗੂ ਐਨ।
ਲੈ ਹੱਲੇ ਤਾਂ ਸੀਲ ਸਾਈ ਬੱਸੀ ਬਹੁਤ ਆ, ਪਲੂਣ ਆ ਜਿਵੇਂ ਲੈ।
ਆ ਜਿਵੇਂ ਆਪਾਂ ਜਿਵੇਂ ਕਹਿ ਨਹੀਂ ਦਿੰਦੇ ਵੀ ਆ ਪਿੰਡਾ ਸਲੀਣ ਵਾਂਗੂ ਨਾ, ਉਹ ਗੱਲਬਾਤ ਬਣਾਊਗੀ।
ਹਾਂ ਜੀ ਹਾਂ,
ਤੇ ਦੰਦਾਂ 'ਚ ਖੀਰੀ ਆ ਮੰਨ ਲਓ ਇਹਨੂੰ, ਕਿਉਂਕਿ ਸਿਰਫ ਇਹਨੇ ਇੱਕ ਦੰਦ ਹੀ ਕੱਢਿਆ ਹਜੇ। ਆ ਇਧਰਲੇ ਬੰਨੇ ਦਿਖਾ ਦੇ ਐਨ ਸਮਾਰ ਕੇ, ਫੇਸ ਕੁਆਲਿਟੀ ਤੇ ਮਾਰਦੇ ਕੈਮਰਾ ਤਰ੍ਹਾਂ ਨੂੰ, ਇੱਥੇ ਤੋਂ ਦਿਖਾ ਦੇ ਐਨ ਪਛਾਣ ਨੂੰ ਹੋ ਕੇ, ਫੇਸ ਕੁਆਲਿਟੀ ਚੈੱਕ ਕਰਾ ਦੇ, ਉਰੋਂ ਬਾਡੀ ਬੂਡੀ ਸਾਰੀ ਦਿਖਾ ਦੇ ਪਛਾਣ ਨੂੰ ਹੋ ਕੇ। ਤੇ ਅੱਖ ਉੱਖ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੱਥੇ 'ਚ ਟੋਆ ਟੂਆ ਆ ਗਿਆ, ਪਿਓਰ ਜਰਸੀ 'ਚ ਆ ਗਈ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦੇ ਬਾਈ ਆਪਾਂ ਚਾਲੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ, ਚਾਲੀ ਦੀ ਦੇ ਜੋੜੇ ਚੋਂ ਕਰ ਦਾਂਗੇ ਮਾਨਤਾਨ, ਮਹਾ ਕਰ ਦਾਂਗੇ ਮਾਨਤਾਨ, ਜੋੜਾ ਹੀ ਬਿਆਸੀ ਹਜ਼ਾਰ ਦਾ ਦੇ ਦਾਂਗੇ।
ਇਹ ਦੇ ਦਾਂਗੇ ਚਾਲੀ ਦੀ। ਜੇ ਕੋਈ ਜੋੜਾ ਲੈਣਾ ਇੱਛਕ ਹੋਇਆ, ਹਾਂ ਉਹਦਾ ਮੁੱਲ ਪੰਤਾਲੀ ਕਰਿਆ, ਇਹਦਾ ਚਾਲੀ
ਹਾਂ, ਬਿਆਸੀ ਹਜ਼ਾਰ ਦਾ ਜੋੜਾ ਦੇ ਦਾਂਗੇ, ਤਿੰਨ ਹਜ਼ਾਰ ਛੱਡ ਦਾਂਗੇ।
ਆ। ਬਾਈ ਕਹਿੰਦਾ ਤਿੰਨ ਹਜ਼ਾਰ ਹੋਰ ਵੀ ਕਰ ਦਾਂਗੇ।
ਬਾਕੀ ਹੋਰ ਛੋੜ ਛੱਪਾ ਮੌਕੇ ਤੇ ਹੋਰ ਕਰ ਦਾਂਗੇ।
ਹਾਂ, ਛੋਟ ਛੂਟ ਵੀ ਖੁੱਲਾ ਕਰਦੇ ਨੇ ਸੱਜਣੋਂ ਰਿਆ, ਇਹ ਛੋਟ ਸੌ ਪੰਜਾਹ ਦਾ ਸਿਸਟਮ ਨਹੀਂ।
ਖੋਲੋ ਜੀ। ਨਾ ਨਾ ਵੀਰੇ।
ਤੇ ਹੁਣ ਮਾਰਦੇ ਆ ਇਹਦੇ ਤੇ। ਇਹ ਵੱਡੀ ਆ ਗਈ ਹੈ ਨਾ?
ਹਾਂਜੀ,
ਹਾਂ, ਇਹ ਵੱਡੀ ਆ ਗਈ ਥੋੜੀ ਜਿਹੀ, ਬਾਡੀ ਬੂਡੀ ਦੀ ਵੀ ਚੰਗੀ ਆ। ਇਹਦਾ ਸੂਆ ਕਿਹੜਾ?
ਇਹਦਾ ਬਾਈ ਦੂਜਾ।
ਇਹ ਵੀ ਸੂਈ ਹੋਈ ਆ,
ਹਾਂ ਬਾਈ, ਸੂਈ ਆ, ਬੱਸਾ ਮਗਰਾ।
ਇਹਦੇ ਮਗਰ ਮੇਲ ਕਾਫ।
ਹਾਂਜੀ ਬਾਈ, ਇਹਨੂੰ ਸੂਈ ਨੂੰ ਹੋ ਗਈ ਪੰਦਰਾਂ ਸੋਲਾਂ ਦਿਨ।
ਇਹ ਕਿੰਨੇ ਦਿਨ ਦੀ ਸੂਈ ਹੋਗੀ? ਪੰਦਰਾਂ ਸੋਲਾਂ ਦਿਨਾਂ ਦੀ। ਥੱਲੇ ਦੁੱਧ ਕਿੰਨਾ ਤਿਆਰ ਹੈ?
ਦੁੱਧ ਵੀਰੇ ਅਠਾਰਾਂ ਕਿਹਾ ਮਾਲਕਾਂ ਨੇ, ਆਪਾਂ ਚੌਦਾਂ ਪੰਦਰਾਂ ਮੰਨਦੇ ਆ। ਅੱਜ ਸਵੇਰੇ ਆਇਆ ਨਗ, ਜਾਣੀ ਚੌਦਾਂ ਪੰਦਰਾਂ ਮੰਨ ਕੇ ਆ ਜਿਓ, ਦੇ ਦੂਗੀ ਦੁੱਧ।
ਚੌਦਾਂ ਮੰਨ ਕੇ ਆ ਜੀ। ਤੇ ਇੱਥੇ ਰੋਕ ਦੀ ਬਾਈ, ਹਾਂ ਇੱਕ ਮਾਰਦੇ। ਤੇ ਬੈੜ ਆ ਗਈ ਵੱਡੀ, ਇਹ ਜੇ ਗੱਲਬਾਤ ਕਰ ਲਈਏ, ਆਰਡਰ ਵੀ ਚੰਗਾ ਦਿਖਾਉਂਦੀ ਆ। ਘੁਮਾ ਲਿਆ ਘੁਮਾ ਲਿਆ, ਕੋਈ ਗੱਲ ਨਹੀਂ, ਇਧਰਲੇ ਬੰਨੋਂ ਲਿਆ। ਇਸ ਟਾਈਮ ਬਾਈ ਕਹਿੰਦਾ ਚੌਦਾਂ ਕਿਲੋ ਮੰਨ ਕੇ ਆ ਜਿਹੜੇ ਸੱਜਣ ਨੇ ਲਿਜਾਣੀ ਆ, ਗਾਰੰਟੀ ਤੇ ਆਈ ਆ ਸਤਾਰਾਂ ਸੋਲਾਂ ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ ਤੇ।
ਕਿਉਂ ਸਫਰ ਦਾ ਬਾਟ ਨਾ ਭੰਨ ਦਿੰਦੀ ਆ।
ਹਾਂ ਵੀ ਸਫਰ ਸੁਫਰ ਕਰਕੇ ਕਈ ਵਾਰੀ ਹਨਾ ਦੁੱਧ ਪਸ਼ੂ ਤੋੜ ਜਾਂਦਾ ਹੁੰਦਾ।
ਬਾਕੀ ਆਰਡਰ ਹੈਗਾ ਵੀਰੇ, ਚਵਾ ਵੀ ਦਊ।
ਹਾਂ ਤੇ ਬੈੜ ਆ ਗਈ ਬਾਡੀ ਵਾਲੀ, ਨਾਲ ਇਹਦੇ ਮੇਲ ਕਾਫ ਆ ਤੇ ਸੂਆ ਹੈਗੀ ਆ ਦੂਜਾ। ਚਬਾਈ ਦੀ ਕਿਵੇਂ ਆ ਬਾਈ ਇਹ?
ਚਵਾਈ ਦੀ ਓਕੇ ਆ, ਪੋਲੀ ਧਾਰ ਆ ਵੀਰੇ।
ਹਾਂ, ਚਬਾਈ ਚਬੂਈ ਦੀ ਬਾਈ ਕਹਿੰਦਾ ਓਕੇ ਦੀ ਰਿਪੋਰਟ ਆ ਤੇ ਠੰਡੀ ਸੀਲ ਆ ਗਈ।
ਲੈ
ਬਾਕੀ ਥਣ ਥਨੌਟ ਵੀ ਚੰਗਾ ਬਣਾਉਂਦੀ ਆ।
ਪੋਲੀ ਧਾਰ ਆ ਜਾਣੀ।
ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ?
ਇਹਦੇ ਬਾਈ ਇਹ ਵੀ ਦੇ ਦਾਂਗੇ ਆਪਾਂ ਜਮਾ ਫਿਕਸ ਚਾਲੀ ਹਜ਼ਾਰ ਦੀ, ਚਾਲੀ ਦੀ ਦੇ ਦਾਂਗੇ, ਦੇ ਦਾਂਗੇ ਬਾਈ, ਦੇ ਦਾਂਗੇ।
ਇਹ ਦੇ ਦਾਂਗੇ ਚਾਲੀ ਦੀ ਫਿਕਸ, ਚਾਲੀ ਚਾਲੀ ਕਰ ਦਾਂਗੇ।
ਮੁੱਲ ਨਹੀਂ ਬਾਹਲੇ ਕਰਦੇ ਹੈਗੇ ਆਪਾਂ।
ਬਾਈ ਕਹਿੰਦਾ ਚਾਲੀ ਚਾਲੀ ਕਰ ਦਾਂਗੇ। ਲੈ ਆ ਵੀ ਤੋਰ ਦੇ ਖੋਲ ਕੇ। ਇਹਦਾ ਸੂਆ ਕਿਹੜਾ?
ਇਹ ਦੂਏ ਸੂਏ ਸੂੰਦੀ ਆ ਵੀਰੇ, ਇਹਦੇ ਦਿਨ ਪੂਰੇ ਨੇ, ਉੱਪਰ ਹੀ ਲੈ ਕੇ ਜਾਂਦੀ ਆ ਇਹ ਦਿਨ।
ਇਹ ਕਿਆ ਇੱਕ ਦਿਨ ਕੱਢਦੀ ਆ? ਅੱਛਾ
ਤੇਰਾਂ ਕਿਲੋ ਪਲੂਣ ਦਾ ਰਿਕਾਰਡ ਆ।
ਠੀਕ ਆ ਜੀ,
ਐਕਟੀ ਲੇਵੇ ਦੇ ਹਿਸਾਬ ਨਾਲ ਧੱਕ ਹੈਗੀ ਮੂਹਰ ਨੂੰ, ਥੋੜੀ ਨੇੜਿਓਂ ਫੜ ਮੁੰਡੇ।
ਠੀਕ ਆ ਜੀ। ਧੱਕ ਗਾਂ ਵਾਲੇ ਬੰਨੇ ਰੱਖਦੇ ਥੋੜੀ ਜਿਹੀ ਨਾ।
ਹਾਂ, ਧੱਕ ਥੋੜੀ ਜੀ ਗਾਂ ਵਾਲੇ ਮੂਹਰ ਨੂੰ ਜ਼ਿਆਦਾ ਵਾ, ਜਾਣੀ ਲੇਵਾ ਬਹੁਤ ਸੋਹਣਾ।
ਆ ਗਾਂ ਵਾਲੇ ਬੰਨੇ ਆ। ਥਣ ਵੀ ਟੋਪ ਦਾ ਬਣਾਊਗੀ ਨਾ, ਪਾਸਾ ਪੂਸਾ ਤਾਂ ਨਹੀਂ ਕਰਦੀ?
ਹਾਂ ਜੀ ਹਾਂ, ਜਮਾ ਹੀ ਨਹੀਂ ਬਾਈ, ਜਮਾ ਹੀ ਨਹੀਂ।
ਆ ਮਾੜੀ ਮੋਟੀ ਭਾਲ ਭੁਲ ਹੋ ਸਕਦੀ ਆ।
ਭਲ ਭੁਲ ਹੈਗੀ ਆ, ਮੋਟੀ ਧਾਰ ਦੀ ਆ,
ਆ ਬੋਝ ਕੇ ਲਿਆ ਉਧਰੋਂ ਖੁੱਲਿਆ ਖਾਲੀ ਖੁੱਲੀਆਂ ਤਾਂ ਕਰਕੇ ਆ ਤਲਿਆਰੇ ਕਰਕੇ ਥੋੜਾ ਜਿਹਾ ਸਿਸਟਮ ਕਰ ਜਾਂਦੇ ਨੇ।
ਥੋੜੀ ਜਿਹੀ ਮੂਰੀ ਦਾ ਜ਼ਰੂਰ ਕਰਦੇ ਆ ਡੰਗਰ
ਇਹ ਦਿਨ ਮੇਰਾ ਖਿਆਲ ਕੱਢ ਦੂਗੀ ਯਾਰ ਇੱਕ ਦੋ ਵਜੇ ਹੋਰ।
ਬਾਈ। ਲੈ ਜੂ, ਹਾਂ ਦੋ ਚਾਰ ਦਿਨ ਲੈ ਕੇ ਜਾ ਸਕਦੀ ਆ, ਊਂ ਜਾਣੀ ਫੜੀ ਨਹੀਂ ਹੈਗੀ,
ਹਾਂ, ਹਜੇ ਉਨੀ ਤਿਆਰੀ ਫੜੀ ਨਹੀਂ ਹੈ ਨਾ।
ਬਾਕੀ ਕੱਢ ਸਕਦੀ ਆ ਦੋ ਚਾਰ ਦਿਨ।
ਦਿਨ ਜਾਣੀ ਪੂਰੇ ਨੇ।
ਬਾਕੀ ਜਿਵੇਂ ਗਾਵਾਂ ਦਾ ਸਿਸਟਮ ਤੁਹਾਨੂੰ ਮੈਂ ਦੱਸਦਾ ਵੀ ਉਹਨਾਂ ਅੱਗੇ ਵੀ ਇਹ ਸੂ ਕੇ ਵੀ ਮਿੰਟਾਂ 'ਚ ਜੀ ਤਿਆਰ ਹੋ ਜਾਂਦੀਆਂ ਹੁੰਦੀਆਂ ਨੇ।
ਲੈ ਹਲੇ ਨਹੀਂ ਦਾ ਬਾਈ ਮੈਂ ਪਾਸ ਕਰੀ ਆ, ਜਾਣੀ ਮੋਟੀ ਧਾਰ ਆਉਂਦੀ ਆ ਨਾ।
ਚਬਾਈ ਦੀ ਕਿਵੇਂ ਦੱਸੀ ਆ ਬਾਈ ਇਹ? ਬਾਕੀ ਇਹਦਾ ਥਣ ਵੀ ਦੱਸਦਾ ਨਾ ਆ, ਬਾਕੀ ਇਹਦਾ ਥਣ ਥਣੌੜ ਵੀ ਦੱਸਦਾ, ਚਬਾਈ ਵੀ ਮੋਟੀ ਹੋਊ ਬਿਲਕੁਲ ਐਨ।
ਲੈ ਸੀਲ ਸਾਊ ਦੇਖ ਲਓ ਤੁਸੀਂ। ਲੈ
ਹਾਂ, ਇੱਥੇ ਆ ਥਣ ਥੁਣ ਦਿਖਾ ਦੇ, ਥਣ ਥੁਣ ਤੇ ਇਹਦਾ ਮੰਨ ਲਾ ਵੀ ਜਿੱਦਾਂ ਕਹਿੰਦਾ ਲੱਖ ਸਵਾ ਲੱਖ ਵਾਲੀ ਮੈਂ ਇਹਦੇ ਲੱਗਿਆ, ਉਹ ਗੱਲਬਾਤ ਆ।
ਹਲੇ ਲੈ ਨਹੀਂ ਜਾਣੀ ਦਾ ਨਾਰੇ। ਹੂੰ
ਥਣ ਥੁਣ ਦੀ ਚਬਾਈ ਇਹਦੀ ਹੋਊਗੀ ਰੁੱਗ ਰੁੱਗ ਦੀ। ਬਾਕੀ ਪਾਸ ਕਰਕੇ ਲੈ ਜਾਣਾ ਤੁਹਾਡੀ ਡਿਊਟੀ ਆ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹ ਵੀ ਚਾਲੀ ਦੀ ਦੇ ਦਾਂਗੇ, ਮੁੱਲ ਹੈਗਾ ਵੀਰੇ ਤਰਤਾਲੀ ਹਜ਼ਾਰ, ਚਾਲੀ ਦੀ ਛੱਡ ਦਾਂਗੇ ਜਾਣੀ।
ਅੱਛਾ, ਚਾਲੀ ਚਾਲੀ,
ਬਾਹਲਾ ਨਾ ਵੀਰ ਮਨੇ ਖਿੱਚੇ ਆ ਕੇ ਇੱਥੇ ਛੋੜ ਛੱਪਾ ਹੀ ਹੋਊ ਮੌਕੇ ਤੇ।
ਠੀਕ ਆ ਗੱਲ। ਆਹ ਥੋੜੀ ਜਿਹੀ ਨਿੱਕੀ ਆ ਗਈ ਹੈ ਨਾ,
ਹਾਂ, ਇਹ ਛੋਟੇ ਕੱਦ 'ਚ ਆ, ਲੇਵਾ ਚੰਗਾ।
ਇਹ ਆ ਗਈ ਨਿੱਕੀ, ਇਹ ਆ ਗਈ ਨਿੱਕੀ ਜਿੱਡੀ ਕਾ ਪੌਡਾ ਕਾਡਰ ਤਿਆਰ ਕਰ ਦੇਣਾ ਇਹਨੇ। ਇਹ ਕਿਹ ਇੱਕ ਦਿਨ ਕੱਢਦੀ ਆ ਬਾਈ?
ਇਹ ਲਊਗੀ ਬਾਈ ਪੰਜ ਸੱਤ ਦਿਨ, ਸੂਪੇ ਦਾ ਸੂਪੇ ਜਾਣੀ ਦਿਨ ਪੰਜ ਸੱਤ ਦਿਨ ਲੈ ਕੇ ਵੀ ਜਾ ਸਕਦੀ ਆ, ਘੱਟ ਹੀ ਰੋਕੂਗੀ ਮੁੜ।
ਇਹ ਕਰ ਇਹ ਜਗ੍ਹਾ ਵੀ ਮੇਰਾ ਖਿਆਲ ਆ ਘੱਟ ਹੀ ਰੋਕੂ ਹਨਾ, ਜਗ੍ਹਾ ਵੀ ਥੋੜੀ ਰੋਕੂਗੀ, ਹੈਗੀ ਵੀ ਨਿਆਣੀ ਆ ਤੇ ਆਰਡਰ ਵੀ ਕੱਬਾ ਬਣਾਊਗੀ।
ਹੂੰ ਸੂਏ ਬਾਈ ਇਹ ਸੂਗੀ ਤੀਜੇ।
ਇਹਦਾ ਸੂਆ ਕਿਹੜਾ ਦੱਸਿਆ? ਤੀਜਾ ਸੂਆ।
ਹਾਂ, ਊਂ ਦੂਜੇ ਮਾਲਕਾਂ ਨੇ ਕਿਹਾ ਪਰ ਲੱਗਦੀ ਜਾਣੀ ਤੀਜੇ ਆ।
ਸਾਹੀਵਾਲ ਦਾ ਕ੍ਰੋਸ ਆ ਥੋੜਾ ਜਿਹਾ ਨਾ,
ਹਾਂ, ਕਰੋਸ ਆ, ਸੀਲ ਠੰਡੀ ਪੂਰੀ ਹੈ ਨਾ।
ਆ ਕ੍ਰੋਸ ਆ ਗਿਆ ਇਹ ਚ ਥੋੜਾ ਸਾਹੀਵਾਲ ਦਾ, ਕਿਉਂਕਿ ਥਣ ਥੋੜਾ ਲੰਮਾ ਪਾਉਂਦੀ ਆ ਸਾਹੀਵਾਲ ਵਾਂਗੂ। ਤੇ ਹੈਗੀ ਆ ਚੰਗੀ ਗੋਲ ਮਟੋਲ ਦੀ ਆ, ਕੱਦ ਇਹਦਾ ਬਾਹਲਾ ਵੱਡਾ ਨਹੀਂ ਹੈਗਾ, ਕੱਦ ਆ ਗਿਆ ਨਿੱਕੇ ਕੱਦ 'ਚ, ਤੇ ਓਦਾਂ ਕੁਆਲਿਟੀ ਇਹਦੀ ਚੰਗੀ ਆ।
ਲੈ
ਹੁਣ ਠੰਡੀ ਸੀਲ ਆ ਬਾਈ ਕਹਿੰਦਾ।
ਠੰਡੀ ਸੀਲ ਪੂਰੀ ਆ।
ਦੁੱਧ ਕਿੰਨਾ ਕੁ ਦੱਸਿਆ ਇਹਦਾ?
ਦੁੱਧ ਬਾਈ ਇਹਦਾ ਦੱਸਿਆ ਸੋਲਾਂ ਸਤਾਰਾਂ ਕਿਲੋ ਵੀ ਪਾ ਦੂਗੀ।
ਅੱਛਾ, ਹਾਂ ਹੈਗੀ ਨਿਆਣੀ ਦੀ ਆ ਨਾ, ਆਰਡਰ ਚੰਗਾ, ਅੱਗੇ ਅੱਗੇ ਪਿੱਛੇ ਦਾ ਆਰਡਰ ਬਣਾਊਗੀ, ਆਰਡਰ ਅੱਗੇ ਪਿੱਛੇ ਦਾ ਬਣਾਊ।
ਇਹ ਢੱਕ ਇਹਦੀ ਵੀ ਮੂਹਰ ਨੂੰ ਆ, ਆਰਡਰ ਚੰਗਾ ਅੱਗੇ ਪਿੱਛੇ। ਹਾਂਜੀ,
ਦਿਨ ਹਜੇ ਜ਼ਰੂਰ ਕੱਢਦੀ ਆ, ਜਿਵੇਂ ਤੁਹਾਨੂੰ ਦੱਸਿਆ ਹਲਕੀ ਜਿਹੀ ਸਾਹੀਵਾਲ ਦੀ ਕ੍ਰੋਸ ਆ ਗਈ ਇਹਦੇ 'ਚ। ਉਹ ਪੈਂਦੀ ਜਰਸੀ 'ਚ ਹੀ ਆ, ਜਾਨ ਜੂਨ ਚੰਗੀ ਆ ਇਹਦੇ 'ਚ, ਤੇ ਹੈਗੀ ਛੋਟੀ ਆ, ਨਾਲੇ ਥੋੜੇ ਥਾਂ 'ਚ ਖੜ ਜੂ। ਜਿਵੇਂ ਸ਼ਹਿਰ ਸ਼ੋਹਰ ਵਾਲਾ ਸੱਜਣ ਸ਼ੌਕੀਨ ਹੁੰਦਾ ਜਰਸੀ ਦਾ ਕੋਈ, ਜਰਸੀ ਤੇ ਸਾਹੀਵਾਲ ਦੋਨੇ ਪੱਖਾਂ ਦਾ ਸ਼ੌਂਕ ਇਹ ਤੁਹਾਡਾ ਪੂਰਾ ਕਰ ਦੂਗੀ। ਇਹ ਕਿੰਨੀ ਦੇ ਦਾਂਗੇ?
ਇਹ ਬਈ ਪੰਤਾਲੀ ਹਜ਼ਾਰ
ਇਹਦਾ ਵੱਧ ਕਰਤਾ ਥੋੜਾ ਹੈ।
ਬਈ, ਇਹ ਦੁੱਧ ਨੂੰ ਕੱਢੂਗੀ ਚੰਗਾ।
ਅੱਛਾ, ਤੇਰੇ ਕਹਿਣ ਦਾ ਭਾਵ ਵੀ ਜਗ੍ਹਾ ਵੀ ਘੱਟ ਰੋਕੂਗੀ, ਖਾਊਗੀ ਵੀ ਘੱਟ ਤੇ ਕੰਪੈਸਿਟੀ ਵੱਧ ਕਰ ਦੂ,
ਹਾਂ, ਕੱਦ ਨੂੰ ਦੇਖੋ ਤੁਸੀਂ, ਦੁੱਧ ਜਗ੍ਹਾ ਵੀ ਤੇ ਸੀਲ ਸਾਊ ਵੀ ਆ, ਥਣ ਵੀ ਸਾਰੀਆਂ ਗਾਈਆਂ ਨਾਲੋਂ ਟੌਪ ਦਾ ਲੱਗਿਆ ਹੋਇਆ।
ਤੇ ਮਿਲਕ ਮਿਲਕ ਕੈਪੈਸਿਟੀ ਜ਼ਿਆਦਾ ਕਰ ਦੂਗੀ ਥੋੜੀ ਜਿਹੀ, ਹਨਾ।
ਹਾਂ ਜੀ ਹਾਂ, ਚਾ ਬਾਕੀ ਮੌਕੇ ਦੇ ਮਾਨ ਤਾਨ ਹੋ ਜੂ ਵੀਰੇ, ਕੋਈ ਗੱਲ ਨਹੀਂ, ਆਇਆਂ ਦਾ ਮਾਨ ਤਾਨ ਆਪਾਂ ਜ਼ਰੂਰ ਕਰਦੇ ਆ।
ਬਾਈ ਕਹਿੰਦਾ ਆਏ ਗਏ ਸੱਜਣ ਨੂੰ ਮੋੜਦੇ ਨਹੀਂ, ਥੋੜੇ ਬਹੁਤੇ ਫਰਕ ਵਾਲੇ ਨੂੰ ਮੋੜਿਆ ਵੀ ਨਹੀਂ ਹੋਣਾ ਕਦੇ ਬਾਈ ਨੇ ਤਕਰੀਬਨ ਤਕਰੀਬਨ।
ਨਾ ਨਾ ਵੀਰੇ ਨਾ,
ਤੇ ਆਰਡਰ ਇੱਥੋਂ ਦਿਖਾ ਦੇ ਗੈਰੀ, ਅੱਗੇ ਪਿੱਛੇ ਦਾ ਆਰਡਰ ਕੱਢੂਗੀ, ਗਾਂ ਵਾਲੇ ਬੰਨੇ ਵੀ ਆਰਡਰ ਰੱਖੂਗੀ ਪੂਰਾ ਤੇ ਪਛਾਂ ਵਾਲੇ ਬੰਨੇ ਵੀ ਰੱਖੂਗੀ। ਤੇ ਥਣ ਥੁਣ ਇਹਦਾ ਤੁਹਾਨੂੰ ਦੱਸ ਹੀ ਰਿਹਾ ਵੀ ਚਬਾਈ ਹੈ ਜਿਹੜੀ ਦੀ ਚਬਾਈ ਚੰਗੀ ਹੋਊਗੀ। ਇਹ ਬਾਈ ਕਹਿੰਦਾ ਪੰਤਾਲੀ ਦੀ ਦੇ ਦਾਂਗੇ ਤੇ ਮਾਨਤਾਨ ਇਹਦੇ ਚ ਆਪਾਂ ਕਰ ਦਿਆਂਗੇ ਨਾ।
ਕਰ ਦਾਂਗੇ ਬਾਈ ਮਾਨ ਤਾਨ, ਕੋਈ ਗੱਲ ਨੀ।
ਹਾਂ, ਤੇ ਹੁਣ ਮਾਰਦੇ ਇੱਧਰਲੀ ਬੈਠ ਤੇ ਕੈਮਰਾ,
ਨਾਗ ਤਾਂ ਤਿੰਨ ਹੋਰ ਬਾਈ ਤੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਿਆ, ਇੱਕ ਤਾਂ ਤੇਰੇ ਮੂਹਰੇ ਚੜਾਈ ਆ।
ਜਿੱਦਾਂ ਆਪਾਂ ਆਈਂਦਾ ਫਿਰ ਦੋ ਚਾਰ ਵੇਚ ਦੇਈਦੇ ਨੇ।
ਹਾਂ ਸਹੀ ਗੱਲ, ਤੇਰੇ ਆਉਣ ਤੋਂ ਪਹਿਲਾਂ ਦੋ ਤਿੰਨ ਨਾਗ ਤਾਂ ਵਿਕ ਹੀ ਜਾਂਦੇ ਆ, ਮਾਲ ਤਾਂ ਡੇਲੀ ਵਿਕਦਾ ਜਾਣੀ।
ਇਹਦਾ ਸੂਆ ਕਿਹੜਾ?
ਬਾਈ ਇਹ ਹੈਗੀ ਤੀਏ ਸੂਏ।
ਇਹਦਾ ਤੀਜੇ ਸੂਏ।
ਹਾਂਜੀ,
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਤਾਂ ਵੀਰੇ ਟੋਕੜ ਮੰਨੋ ਜੀ ਤੁਸੀਂ।
ਅੱਛਾ, ਤੋਕੜਾ ਬੱਚਾ ਹੈਗਾ ਨਾਲ ਇਹਦੇ?
ਹਾਂ, ਨਹੀਂ ਬੱਚਾ ਨਹੀਂ ਹੈਗਾ।
ਕਿੰਨਾ ਕੁ ਟਾਈਮ ਹੋ ਗਿਆ ਉਹ ਆਈਡੀਆ?
ਹੈ ਹੈਗੀ ਵੀਰੇ ਇਹ ਚਾਰ ਪੰਜ ਮਹੀਨੇ ਦੀ ਸੂਈ ਹੋਈ ਆ।
ਠੀਕ ਹੈ ਜੀ,
ਲੰਗ ਥੋੜੇ ਪੱਕੇ ਕਰਕੇ ਕਰਦੀ, ਆਪਣੀ ਇੱਕ ਜਗ੍ਹਾ ਹੀ ਖੜੀ ਆ।
ਠੀਕ ਹੈ ਗੱਲ। ਦੁੱਧ
ਦੁੱਧ ਜਾਣੀ ਹੈਗਾ ਇਹਦੇ ਥੱਲੇ ਵੀਰੇ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿਲੋ ਦੁੱਧ ਇਸ ਟਾਈਮ।
ਹਾਂ, ਥਣ ਚਾਰੇ ਚੱਲਦੇ ਨਹੀਂ ਬਾਈ, ਥਣ ਚਾਰੇ ਚੱਲਦੇ ਆ, ਜਾਣੀ ਇੱਕ ਥਣ ਚ ਘੱਟ ਨੇ ਧਾਰਾਂ, ਸਾਢੇ ਤਿੰਨ ਥਣ ਮੰਨ ਕੇ ਲੈ ਕੇ ਜਾਇਓ, ਚੋਲਿਓ ਦੋ ਡੰਗ ਤਿੰਨ ਡੰਗ।
ਗੱਬਣ ਤਾਂ ਨਹੀਂ ਹੈਗੀ? ਹਾਂਜੀ, ਸਾਢੇ ਤਿੰਨਾਂ ਚ ਗਿਆਰਾਂ ਬਾਰਾਂ ਕਿਲੋ ਦੁੱਧ ਆ, ਗੱਬਣ ਹੈ ਨਹੀਂ।
ਹਾਂਜੀ, ਗੱਬਣ ਹੈ ਨਹੀਂ।
ਪੈਸੇ ਕਿੰਨੇ ਲਵਾਂਗੇ?
ਪੈਸੇ ਇਹਦੇ ਵੀਰੇ ਚੌਦਾਂ ਹਜ਼ਾਰ ਰੁਪਈਆ।
ਹੋਰ ਵੀ ਕਰਦੇ ਮਾਨਤਾ ਨੇ।
ਚਲ ਉਹ ਮੌਕੇ ਤੇ ਹੋ ਜੂ, ਜਿੰਨਾ ਕੁ ਦੁੱਧ ਆ ਉਹੋ ਜਿਹਾ ਮੁੱਲ ਕਰਤਾ ਆਪਾਂ।
ਅੱਛਾ, ਹੋਰ
ਹਾਂਜੀ ਹਾਂ, ਗਾਂ ਇਹ ਤਾਜੀ ਤਾਂ ਇਹ ਦਿੰਦੀ ਆ ਬਾਈ ਅਠਾਈ ਤੀਹ ਕਿਲੋ ਦੁੱਧ।
ਬਾਰਾਂ ਸੌ ਦਾ ਲੀਟਰ ਹੋ ਜੂ।
ਕਰ ਦਾਂਗੇ ਯਾਰ।
ਹਾਂ, ਬਾਰਾਂ ਸੌ ਦਾ ਲੀਟਰ ਹੋ ਜੂਗਾ, ਕੋਈ ਉਹ ਨਾ ਕਰਿਓ, ਬਾਹਲੀ ਟੈਨਸ਼ਨ ਨਾ ਲਿਓ, ਫੋਨ ਬਾਈ ਨੂੰ ਲੈ ਲਿਓ।
ਇਹ ਤਾਂ ਜੇ ਦੋ ਚਾਰ ਮਹੀਨੇ ਕਿਸੇ ਨੂੰ ਦੁੱਧ ਪੀ ਕੇ ਇਹ ਕਿਹੜਾ ਘਟਦੀਆਂ ਨੇ, ਫੇਰ ਇੰਨੇ ਦੀ ਵਿਕ ਜਾਣੀ ਆ।
ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਅੱਗੇ ਸਿਆਲ ਆ ਗਈ, ਐ ਨਹੀਂ ਪਤਾ ਮੋਸ਼ਨ ਫੜ ਲਏ ਪੰਦਰਾਂ ਸੌ ਬੱਚੇ।
ਫੜੂ ਬਾਈ ਫੜੂ, ਚਾਰੂ ਆ,
ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਗਾਵਾਂ ਦਾ ਜਿਹੜਾ ਹੁਣ ਸਿਸਟਮ ਆ, ਗਾਵਾਂ ਵਾਸਤੇ ਹੁਣ ਚੰਗਾ ਮੌਸਮ ਆਊਗਾ ਅੱਗੇ, ਕਿਉਂਕਿ ਪੰਦਰਾਂ ਵੀਹਾਂ ਦਿਨਾਂ ਤੱਕ ਬਈ ਠੰਡ ਦਾ ਮੌਕਾ ਚੱਲ ਪੈਣਾ ਤੇ ਗਾਵਾਂ ਨੇ ਯਾਰ ਦੱਬ ਕੇ ਦੁੱਧ ਪਾਉਣਾ ਸਾਰੀ ਸਰਦੀ।
ਇਹ ਭਾਲਦੀ ਆ। ਹਾਂ ਹਾਂ ਬਾਈ, ਹਾਂ ਹਾਂ ਬਾਈ, ਇਹ ਤਾਂ ਦਾਣਾ ਖੁੱਲਾ ਭਾਲਦੀ ਆ ਵੀਰੇ, ਵੀ ਦਾਣਾ ਹੋਵੇ ਦੁੱਧ ਤਾਂ ਜਿੰਨਾ ਮਰਜ਼ੀ ਲੈ ਲਿਓ।
ਇੱਕ ਆਪਣੇ ਕੋਲੇ ਪਿੰਜਰਾ ਵੀ ਆ, ਉਧਰ ਵੀ ਮਾਰਦੇ ਪਿੰਜਰੇ ਨੂੰ। ਅੱਛਾ, ਹਾਂ, ਦਾਣਾ ਬਾਈ ਕਹਿੰਦਾ ਖੁੱਲਾ ਭਾਲਦੀ ਤੇ ਆਹ ਬਾਈ ਕੋਲੇ ਹੈਗਾ ਪਿੰਜਰਾ, ਇਹਦੇ ਕਿੰਨੇ ਰੁਪਏ ਲਵਾਂਗੇ?
ਇਹ ਬਈ ਆਪਾਂ ਪਚਵੰਜਾ ਸੌ ਦਾ ਦੇ ਦਾਂਗੇ। ਇਹ ਮੇਰੇ ਹਿਸਾਬ ਨਾਲ ਕੁਆਂਟਲ ਡੇਢ ਕੁਆਂਟਲ ਤੋਂ ਉੱਪਰ ਹੀ ਹੋਊਗਾ ਇਹ ਪਿੰਜਰਾ।
ਹੈ ਵੀ ਆ ਪੂਰਾ ਹਨਾ।
ਇਹ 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 ਦੋ ਵਾਲਾ ਸੀ ਵੀਰੇ, ਦੋ ਡੋਗ ਰੱਖੇ ਹੋਏ ਸੀ ਇਹਦੇ ਚ ਆਪਣੇ, ਤੇ ਜਾਣੀ ਮੈਂ ਫਿਰ ਇੱਕ ਵਾਲਾ ਕਰਾ ਲਿਆ ਸੀ ਵਿਚਾਲੇ ਨਾ ਇਹਦੇ ਸੀਗੀ, ਤੇ ਜਾਣੀ ਵੱਡਾ ਪਿੰਜਰਾ ਹੈ ਵੀ ਆ, ਟਾਇਰ ਟੂਰ ਲੱਗੇ ਹੋਏ ਨੇ।
ਅੱਜ ਆ ਜਾਲੀ ਜੂਲੀ ਵੀ ਦਿਖਾ ਦੇ ਗਹਿਰੀ ਹੈ ਵੀ। ਠੀਕ ਆ ਗੱਲ, ਠੀਕ ਹੈ ਜੀ। ਪਚਵੰਜਾ ਸੌ ਦਾ, ਠੀਕ ਹੈ ਗੱਲ।
ਪਚਵੰਜਾ ਸੌ ਦਾ ਦੇ ਦਾਂਗੇ ਯਾਰ। ਹੂੰ,
ਇਹ ਬਾਈ ਕਹਿੰਦਾ ਦੇ ਦਾਂਗੇ ਪਚਵੰਜਾ ਸੌ ਦਾ। ਨੰਬਰ ਬੋਲ ਦਿਓ ਜੀ।
ਨੰਬਰ ਜੀ ਆਪਣਾ ਹੈਗਾ ਵਾ ਸਤਾਸੀ ਦੋ ਨੱਬੇ ਸਤਾਨਵੇਂ ਅੱਠ ਸੌ ਇਕਾਹਠ ਅਠਾਨਵੇਂ ਪੰਜ ਸਤਵੰਜਾ ਅਠਾਨਵੇਂ ਇੱਕ ਬਾਈ।
ਹਾਂਜੀ ਹਾਂਜੀ। ਹਾਂ, ਤੇ ਇਧਰਲੇ ਬੰਨੇ ਕਹੋ ਸੱਜਣ ਨੂੰ ਵੀ ਬੁਲਾ ਲਾ ਯਾਰ, ਆ ਜਾ।
ਇਹ ਬੰਦਾ ਆਪਣਾ ਨਵਾਂ ਆਇਆ ਜੀ।
ਠੀਕ ਹੈ ਗੱਲ ਆ।
ਹਾਂ, ਦੂਆ ਚਲਾ ਗਿਆ।
ਇਹਦੀ ਵੀ ਸੇਵਾ ਪਾਣੀ ਵਾਸਤੇ ਮੈਂ ਸੱਦਿਆ ਬਾਈ ਨੂੰ, ਆ ਜਾ ਉਹਨਾਂ ਨੂੰ ਆ ਜਾ। ਤੇ ਇਹ ਸੱਜਣ ਨੂੰ ਵੀ ਯਾਰ ਜਿਵੇਂ ਗਾਵਾਂ ਕੋਈ ਸੱਜਣ ਲੈ ਕੇ ਜਾਂਦਾ ਵੀ ਪੰਜਾਹ ਰੁਪਏ ਡਾਲੇ ਦਾ, ਸੌ ਪੰਜਾਹ ਜਿੰਨਾ ਵੀ ਸਿਸਟਮ ਆਪਣਾ ਹੁੰਦਾ ਬਾਈ ਹਨਾ।
ਹਾਂ ਜੀ, ਉਹ ਤਾਂ ਸਰਦਾ ਬਾਈ, ਜੋ ਵੀ ਖੁਸ਼ੀ ਨਾਲ ਖੁਸ਼ੀ ਨਾਲ ਉਹ ਤਾਂ।
ਹਾਂ, ਸਰਦਾ ਜਿੰਨਾ ਕਿ ਸੌ ਦੇ ਦੋ ਜੇ ਪੰਜਾਹ ਦੇ ਦੋ ਯਾਰ, ਕਿਉਂਕਿ ਇਹ ਸੱਜਣ ਵੀ ਜਿਵੇਂ ਆਪਾਂ ਕਹਿ ਲਈਏ ਵਿਕਾਸ ਕਰਕੇ ਹਨਾ, ਆਸ ਕਰਕੇ ਸੱਜਣ ਸਾਂਭ ਸੰਭਾਲ ਵੀ ਕਰਦਾ ਗਾਵਾਂ ਦੀ ਤੇ ਚੜਾਉਂਦਾ ਵੀ ਧਿਆਨ ਨਾਲ ਉਧਰ ਹਨਾ।
ਹਾਂ ਜੀ ਹਾਂ ਬਾਈ, ਖੁਸ਼ੀ ਨਾਲ ਚੜਾਉਂਦਾ ਐਨ, ਬੱਚਾ ਤਾਂ ਚੱਕ ਕੇ ਗੱਡੀ 'ਚ ਭੱਜ ਲੈਂਦਾ ਇਹ ਤਾਂ, ਬੱਚਾ ਨਹੀਂ ਤੋੜ ਕੇ ਚੜਾਉਂਦਾ।
ਠੀਕ ਹੈ, ਠੀਕ ਹੈ ਗੱਲ। ਇਹਨੂੰ ਚਾਅ ਹੋ ਜਾਣਾ ਹਨਾ ਵੀ ਹੋਰ ਨਵੀਆਂ ਲੈ ਕੇ ਆਵਾਂਗੇ ਹੋਰ।
ਹਾਂ ਜੀ ਹਾਂ ਜੀ ਹਾਂ ਬਾਈ
ਆਏ ਬਾਈ ਦਾ ਵੀ ਯਾਰ ਮਾਨਤਾਨ ਕਰਿਓ ਹਨਾ, ਜਿਹੜੇ ਸੱਜਣ ਉਰੋਂ ਗਾਵਾਂ ਲੈਣ ਆਉਣਗੇ, ਕਿਉਂਕਿ ਆਪਾਂ ਨੂੰ ਸੌ ਪੰਜਾਹ ਨਾਲ ਕੋਈ ਬੜਾ ਫਰਕ ਨਹੀਂ ਯਾਰ ਪੈਂਦਾ ਨਾ।
ਹਾਂ। ਬਾਕੀ ਬਾਈ ਤਸੱਲੀ ਤੁਸੀਂ ਕਰਨੀ ਆ ਡੰਗਰਾਂ ਦੀ, ਬਾਈ ਨੇ ਦਿਖਾਤੇ, ਆਪਾਂ ਦੁੱਧ ਦੱਸਤਾ, ਮੇਨ ਤਸੱਲੀ ਤੁਸੀਂ ਕਰਨੀ ਆ।
ਹਾਂਜੀ, ਠੀਕ ਹੈ ਗੱਲ ਆ। ਇਧਰਲੇ ਬੰਨੇ ਕਿਹੜੀ ਮਾਰਦੇ ਕਰਾਂ। ਹਾਂ, ਬਾਕੀ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਡੰਗ ਦੋ ਡੰਗ ਚਾਹੇ ਚਾਰ ਡੰਗ ਤਸੱਲੀ ਕਰਕੇ ਲੈ ਜਾਓ ਬਾਈ ਕੋਲੇ, ਕਿਉਂਕਿ ਚੀਜ਼ਾਂ ਤੁਹਾਨੂੰ ਟੌਪ ਕੁਆਲਿਟੀ ਦੀ ਦਿਖਾਈਆਂ ਨੇ ਅੱਜ ਮੈਂ।
ਥਾਣ ਥੁਣ ਦੀਆਂ ਸਾਰੀਆਂ ਸਾਫ਼ ਨੇ ਬੱਸੀਆਂ, ਸਾਰੀਆਂ ਓਕੇ ਨੇ।
ਠੀਕ ਹੈ ਜੀ। ਆ ਥਣਾ ਥੁਣਾ ਦੀ ਬਾਈ ਕਹਿੰਦਾ ਗਰੰਟੀ, ਇੱਕ ਵਾਰੀ ਇੱਥੋਂ ਦਿਖਾ ਦੇ ਗਹਿਰੀ ਸਾਰੀਆਂ। ਪੰਜ ਜਰਸੀ ਦਿਖਾਈਆਂ ਨੇ ਤੁਹਾਨੂੰ ਤਕਰੀਬਨ ਤਕਰੀਬਨ, ਇੱਕ ਦਿਖਾਈ ਆ ਐਚ ਐਫ, ਛੇ ਨਗ ਦਿਖਾਏ ਨੇ। ਇਹਨਾਂ ਤੋਂ ਜਿਹੜਾ ਵੀ ਨਗ ਬਾਈ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।